ਬੋਲੀਏ ਜੀ। ਹਾਂਜੀ, ਅੱਜ ਅਸੀਂ ਆਇਆਂਗੇ Globe Toyota Sangrur Patiala road ਤੇ। ਤੇ ਬਹੁਤ ਵਧੀਆ ਬੰਦੇ ਨੇ ਆਪਣੇ, ਸਾਰੀ ਟੀਮ ਦਾ ਮੈਂ ਪਹਿਲਾਂ ਦਿਲੋਂ ਧੰਨਵਾਦ ਕਰਦਾ। ਇਹ ਸਾਡੇ ਵੀਰਪਾਲ ਜੀ ਨੇ, ਜਿਨ੍ਹਾਂ ਆ ਕੇ ਸਾਨੂੰ ਪੂਰਾ ਵਧੀਆ ਵਧੀਆ ਬਹੁਤ ਵਧੀਆ ਗਾਈਡ ਕੀਤਾ। ਤੇ ਉਸ ਤੋਂ ਬਾਅਦ ਸਰਵਿਸ ਅਸੀਂ ਕਰਵਾਉਂਦੇ ਹਾਂ, ਇੰਨਾ ਟਾਈਮ ਹੋ ਗਿਆ ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਘੱਟੋ ਘੱਟ ਵੀ ਸਾਨੂੰ 7 ਸਾਲ ਹੋ ਗਏ ਜੀ ਇਹੀ ਗੱਡੀ ਲੈ ਕੇ ਆਉਂਦਿਆਂ ਨੂੰ। 7 ਸਾਲਾਂ ਤੋਂ ਇਹੀ ਗੱਡੀ ਇੱਥੇ ਹੀ ਆ ਕੇ ਸਰਵਿਸ ਹੁੰਦੀ ਹੈ ਜੀ। ਤੇ 7 ਸਾਲਾਂ ਦੇ ਵਿੱਚ ਕਦੇ ਵੀ ਇਹਨਾਂ ਨੇ ਆਪਾਂ ਨੂੰ ਕੋਈ ਕੰਪਲੇਂਟ ਦਾ ਕੋਈ ਮੌਕਾ ਨਹੀਂ ਦਿੱਤਾ ਹੈਗਾ। ਤੇ ਹਰ ਇੱਕ ਵਾਰੀ ਆਉਂਦੇ ਹਾਂ, ਖੁਸ਼ ਹੋ ਕੇ ਜਾਂਦੇ ਹਾਂ, ਅੱਜ ਵੀ ਖੁਸ਼ ਹੋ ਕੇ ਚੱਲੇ ਹਾਂ। ਤੇ ਐਡਵਾਈਜ਼ਰ ਸਾਹਿਬ ਆਪਣੇ ਵੀਰਪਾਲ ਜੀ ਖੜੇ ਨੇ, ਇਹਨਾਂ ਨੇ ਸਾਨੂੰ ਬਹੁਤ ਬਹੁਤ ਵਧੀਆ ਗਾਈਡ ਕੀਤਾ ਜੀ। ਆਪਾਂ ਤੁਹਾਨੂੰ ਸਾਰਿਆਂ ਨੂੰ ਮੈਸੇਜ ਇਹ ਲਾਵਾਂਗੇ, ਜਿਨ੍ਹਾਂ ਨੇ ਵੀ ਸਰਵਿਸ ਕਰਵਾਉਣੀ ਹੈ ਗੱਡੀ ਦੀ ਟੋਇਟਾ ਚੋਂ ਤਾਂ ਸੰਗਰੂਰ ਆਓ ਜੀ, ਬਹੁਤ ਵਧੀਆ ਗਾਈਡ ਹੁੰਦੀ ਹੈ, ਯਾਨੀ ਕਿ ਕੋਈ ਤੁਹਾਨੂੰ ਕੰਪਲੇਂਟ ਵੀ ਨਹੀਂ ਆਊਗੀ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਬਾਕੀ ਸਾਰੀ ਟੀਮ ਦਾ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ, ਸਾਰੀ ਟੀਮ ਵਧੀਆ ਜੀ। Thank you ਜੀ।